online ਮਹਿਲਾਵਾਂ ਨਾਲ ਕਰਦਾ ਸੀ ਠੱਗੀ, ਵਿਧਵਾ ਮਹਿਲਾਵਾਂ ਨੂੰ ਬਣਾਉਂਦਾ ਸੀ ਆਪਣਾ ਨਿਸ਼ਾਨਾ, 25 ਮਹਿਲਾਵਾਂ ਨਾਲ ਕਰ ਚੁੱਕਾ ਸੀ ਵਿਆਹ। online ਠੱਗੀ ਦੇ ਮਾਮਲੇ ਤਾਂ ਤੁਸੀਂ ਬਹੁਤ ਸੁਣੇ ਹੋਣਗੇ, ਪਰ online 25 ਮਹਿਲਾਵਾਂ ਨਾਲ ਵਿਆਹ ਕਰਵਾ ਕੇ ਠੱਗੀ ਮਾਰਨ ਵਾਲਾ ਮਾਮਲਾ ਵੀ ਤੁਹਾਨੂੰ ਹੈਰਾਨ ਕਰ ਦੇਵੇਗਾ। ਜਦੋਂ ਇਸ ਮਾਮਲੇ ਦਾ ਪਰਦਾਫਾਸ਼ ਹੋਇਆ ਤਾਂ ਪੁਲਿਸ ਵਾਲੇ ਵੀ ਸੋਚਾਂ 'ਚ ਪੈ ਗਏ ਕਿ ਇਹ ਇਨਸਾਨ ਕਰ ਕੀ ਰਿਹਾ ਹੈ। ਇਹ ਮਾਮਲਾ ਮੁੰਬਈ ਤੋਂ ਸਾਹਮਣੇ ਆਇਆ, ਜਿੱਥੇ ਨਾਲਾਸੋਪਾਰਾ ਇਲਾਕੇ 'ਚ ਇੱਕ ਵਿਧਵਾ ਮਹਿਲਾ ਨੂੰ ਧੋਖਾ ਦੇ ਕੇ ਪੈਸੇ ਤੇ ਉਸਦੇ ਮਹਿੰਗੇ ਸੋਨੇ ਦੇ ਗਹਿਣਿਆਂ ਦੀ ਠੱਗੀ ਮਾਰਨ ਵਾਲੇ ਨੂੰ ਜਦੋਂ ਗ੍ਰਿਫਤਾਰ ਕੀਤਾ, ਜਿਸ ਦਾ ਨਾਮ ਫਿਰੋਜ਼ ਨਿਆਜ਼ੀ ਸ਼ੇਖ ਹੈ, ਜਿਸ ਨੇ ਹੁਣ ਤੱਕ 25 ਮਹਿਲਾਵਾਂ ਨੂੰ ਆਪਣਾ ਨਿਸ਼ਾਨਾ ਬਣਾਇਆ, ਜਿਨ੍ਹਾਂ 'ਚ ਸਭ ਤੋਂ ਜ਼ਿਆਦਾ ਵਿਧਵਾ ਅਤੇ ਡਿਵੋਰਸ ਵਾਲੀਆਂ ਮਹਿਲਾਵਾਂ ਨੇ। ਇਹ ਸ਼ਖਸ ਇੰਨਾ ਸ਼ਾਤਿਰ ਸੀ ਕਿ ਮਹਿਲਾਵਾਂ ਨੂੰ ਵੈਬਸਾਈਟ ਜ਼ਰੀਏ ਸੰਪਰਕ ਕਰਦਾ ਸੀ, ਨਾ ਤਾਂ ਆਪਣਾ ਫੋਨ ਨੰਬਰ ਦਿੰਦਾ ਤੇ ਨਾ ਹੀ ਆਪਣਾ ਘਰ ਦਾ ਪਤਾ। ਤਾਂ ਇਸ ਸ਼ਾਤਰ ਨੂੰ ਫੜਨ ਲਈ ਪੁਲਿਸ ਨੇ ਐਸਾ ਤਰੀਕਾ ਅਪਣਾਇਆ ਕਿ ਇਹ ਖੁਦ ਆਪਣੇ ਜਾਲ ਵਿੱਚ ਫਸ ਗਿਆ। ਜਿਵੇਂ ਇਹ ਮਹਿਲਾਵਾਂ ਨਾਲ ਕਰਦਾ ਸੀ, ਉਸੇ ਤਰ੍ਹਾਂ ਹੀ ਪੁਲਿਸ ਨੇ ਉਸੇ ਐਪਲੀਕੇਸ਼ਨ ਤੇ ਇੱਕ ਫੇਕ ਮਹਿਲਾ ਦੀ ਆਈਡੀ ਬਣਾਈ ਤੇ ਉਸ ਮਹਿਲਾ ਨਾਲ ਸੰਪਰਕ ਕੀਤਾ ਤੇ ਪੁਲਿਸ ਨੇ ਉਸ ਨੂੰ ਮਿਲਣ ਲਈ ਬੁਲਾ ਲਿਆ। ਤਾਂ ਇੱਥੇ ਫਿਰੋਜ਼ ਨਿਆਜ਼ੀ ਸ਼ੇਖ ਪੁਲਿਸ ਦੇ ਜਾਲ 'ਚ ਪੂਰੀ ਤਰ੍ਹਾਂ ਫਸ ਗਿਆ ਤੇ ਫੇਕ ਆਈਡੀ ਦੇ ਨਾਮ ਦੇ ਨਾਲ ਮਹਿਲਾ ਨੂੰ ਮਿਲਣ ਲਈ ਆ ਗਿਆ ਤੇ ਪੁਲਿਸ ਨੇ ਉਸ ਨੂੰ ਕਾਬੂ ਕਰ ਲਿਆ।
नालासोपारा पुलिस थाने में एक चीटिंग का गुना दाखिल है। उस गुने में आरोपी फिरोज शेख, इसने अपना शादी पहले हुआ है, उससे छुपा के उस महिला से शादी किया और शादी करने के बाद उससे कार, मोबाइल फ़ोन लेने गए, इस बहाने से उससे कम से कम 6.5 लाख लेके वो गायब हो गया था। उससे गुना दाखिल है। ये गुना दाखिल होता है, हमने एक ट्रैप लगा के कल्याण से वो आरोपी को अटक किया। अटक करने के बाद उससे से हमने कम से कम 3.5 लाख का मुद्देमाल जो है हमने जब्त किया। उसमें महिलाओं का ATM card, PAN card, Aadhaar card, chequebook और गोल्ड का ऑर्नामेंट्स भी हमने इससे जब्त किया है।
सर, इसने कहाँ कहाँ गुने किए हैं और इतर राज्य में भी उसने?
ये आरोपी ने पुणे में हड़पसर, भोसरी, खालापुर में, खारघर में, बॉम्बे में घाटकोपर, पार्ला, MP, सूरत, मध्य प्रदेश, ऐसे जगह पे इन्होंने ये गुने किया है।
सर, क्या ये जो उसका मोडस कैसे था, वो कैसे उनको एक ट्रैप करता था?
ये शादी.com पर जो डिवोर्सी महिला है, उनके साथ शादी करने का बहाना करके उनको अपने ट्रैप में फंसाता था और उनसे शादी करता था और शादी होने के बाद उनसे पैसा और गहना लेके भाग जाता था।
ਤੇ ਪੁਲਿਸ ਨੇ ਇਸ ਫਿਰੋਜ਼ ਨਿਆਜ਼ੀ ਸ਼ੇਖ ਤੋਂ ਕਈ ਲੱਖਾਂ ਦਾ ਸਮਾਨ ਬਰਾਮਦ ਕੀਤਾ ਹੈ ਤੇ ਕਈ ਮਹਿੰਗੇ ਮੋਬਾਈਲ ਤੇ ਮਹਿਲਾਵਾਂ ਦੇ ਸੋਨੇ ਚਾਂਦੀ ਦੇ ਗਹਿਣੇ ਵੀ ਬਰਾਮਦ ਕੀਤੇ। ਨਾਲ ਹੀ ਇਹ ਵੀ ਪਤਾ ਲੱਗਿਆ ਕਿ ਇਹ ਸ਼ਖਸ ਤਕਰੀਬਨ 25 ਮਹਿਲਾਵਾਂ ਨੂੰ ਆਪਣਾ ਨਿਸ਼ਾਨਾ ਬਣਾ ਚੁੱਕਾ ਹੈ। ਇਹ ਕਹਾਣੀ ਵੇਖ ਤੁਸੀਂ ਵੀ ਅਲਰਟ ਰਹੋ ਤੇ ਇਸ ਤਰ੍ਹਾਂ ਦੀਆਂ ਆਨਲਾਈਨ ਸਾਈਟਸ ਤੇ ਮਿਲਣ ਵਾਲੇ ਹਰ ਕਿਸੇ ਤੇ ਭਰੋਸਾ ਨਾ ਕਰੋ। ਕਿਸੇ ਨੂੰ ਮਿਲਣ ਜਾਣ ਤੋਂ ਪਹਿਲਾਂ ਉਸ ਬਾਰੇ ਪੂਰੀ ਤਰ੍ਹਾਂ ਜਾਣਕਾਰੀ ਲਵੋ ਤਾਂ ਜੋ ਤੁਸੀਂ ਵੀ ਇਸ ਤਰ੍ਹਾਂ ਦੇ ਫਰਾਡ ਜਾਂ ਹੋਰ ਵਾਰਦਾਤਾਂ ਤੋਂ ਬਚ ਸਕੋ। Crime chart ਦੀ ਇਸ ਸਟੋਰੀ ਤੇ ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।